ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Swaad Punjab Da channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਘਰ ਦੇ ਵਿੱਚ ਬਣਾਇਆ ਹੈ ਜੀ ਦੇਸੀ ਘਿਓ। ਤੇ ਦੇਸੀ ਘਿਓ ਆਪਾਂ ਅਲੱਗ ਤਰੀਕੇ ਦੇ ਨਾਲ ਬਣਾਇਆ ਹੈ ਤੇ ਇੱਕ ਕਰੀਮ ਤੋਂ ਜਾਂ ਮਲਾਈ ਤੋਂ ਹੀ ਆਪਾਂ ਨੇ ਅੱਗੇ ਤੋਂ ਅੱਗੇ ਇਹ ਵਾਲਾ ਸਾਰਾ ਸਮਾਨ ਤਿਆਰ ਕੀਤਾ। ਸੋ ਜੀ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਰੈਸਪੀ ਬਣਾਉਣੀ। ਦੇਸੀ ਘਿਓ ਬਣਾਉਣ ਦੇ ਲਈ ਇਹ ਮਲਾਈ ਲਈ ਹੈ ਮੈਂ। ਇਹ ਮਲਾਈ ਛੇ ਤੋਂ ਸੱਤ ਦਿਨ ਦੀ ਹੈ। ਘਿਓ ਬਣਾਉਣ ਤੋਂ ਪਹਿਲਾਂ ਆਪਾਂ ਨੇ ਇਸ ਨੂੰ ਤਿੰਨ ਤੋਂ ਚਾਰ ਘੰਟੇ ਪਹਿਲਾਂ ਫਰਿੱਜ ਤੋਂ ਬਾਹਰ ਕੱਢ ਕੇ ਰੱਖ ਲੈਣਾ ਹੈ। ਮੋਟੀ ਮਲਾਈ ਲੈ ਕੇ ਆਉਣ ਲਈ ਜਦੋਂ ਵੀ ਆਪਾਂ ਦੁੱਧ ਉਬਾਲਣਾ ਹੈ, ਦੋ ਕੁ ਮਿੰਟ ਦੇ ਕਰੀਬ ਆਪਾਂ ਨੇ ਸਿੰਮ 'ਤੇ ਇਹਨੂੰ ਰਝਾਉਣਾ ਹੈ ਉਬਾਲੀ ਆਉਣ ਤੋਂ ਬਾਅਦ, ਤੇ ਅਗਲੇ ਦਿਨ ਇਸ ਦੁੱਧ ਤੋਂ ਮਲਾਈ ਨੂੰ ਉਤਾਰ ਲੈਣਾ ਹੈ। ਮਲਾਈ ਵਾਲਾ ਭਾਂਡਾ ਸੀ, ਉਹਦੇ ਵਿੱਚ ਗਰਮ ਪਾਣੀ ਕਰਕੇ ਮੈਂ ਇਸ ਮਲਾਈ ਦੇ ਵਿੱਚ ਪਾ ਦਿੱਤਾ। ਤੇ ਮੱਖਣ ਕੱਢਣ ਦੇ ਲਈ ਇੱਥੇ ਮੈਂ ਹੈਂਡ ਬਲੈਂਡਰ ਹੈ ਉਸ ਉਸ ਦਾ ਇਸਤੇਮਾਲ ਕਰ ਰਹੀ ਹਾਂ। ਨਾ ਬਹੁਤ ਹੀ ਜਲਦੀ ਮੱਖਣ ਨਿਕਲ ਜਾਂਦਾ ਹੈ। ਜੋ ਦੇਸੀ ਘਿਓ ਅੱਜ ਆਪਾਂ ਨੇ ਤਿਆਰ ਕਰਨਾ ਉਹ ਦਾਣੇਦਾਰ ਹੋਏਗਾ ਤੇ ਉਸਦਾ ਟੇਸਟ ਵੀ ਬਾਕੀ ਦੇਸੀ ਘਿਓ ਦੇ ਨਾਲ ਜਿਹੜੇ ਆਪਾਂ ਨੋਰਮਲ ਯੂਜ਼ ਕਰਦੇ ਹਾਂ ਉਸ ਨਾਲੋਂ ਅਲੱਗ ਹੋਏਗਾ। ਇਸਦੇ ਟੇਸਟ ਦਾ ਬਹੁਤ ਹੀ ਜ਼ਿਆਦਾ ਫਰਕ ਹੁੰਦਾ ਹੈ। ਤੇ ਦੇਖ ਸਕਦੇ ਹੋ ਤੁਸੀਂ, ਹੁਣ ਮੱਖਣ ਆਪਣਾ ਬਿਲਕੁਲ ਬਣਨ ਦੇ ਲਈ ਤਿਆਰ ਹੈ। ਤੇ ਇਸ ਤਰ੍ਹਾਂ ਹੌਲੀ ਹੌਲੀ ਆਪਾਂ ਨੇ ਹੈਂਡ ਬਲੈਂਡਰ ਨੂੰ ਔਨ ਤੇ ਆਫ ਕਰਦੇ ਹੋਏ ਇਸ ਤਰ੍ਹਾਂ ਮੱਖਣ ਕੱਢ ਲੈਣਾ ਹੈ। ਅੱਜ ਕੱਲ੍ਹ ਸਰਦੀਆਂ ਚੱਲ ਰਹੀਆਂ ਤੇ ਤਾਂ ਕਰਕੇ ਇਸ ਵਿੱਚ ਆਪਾਂ ਨੇ ਗਰਮ ਪਾਣੀ ਪਾਇਆ। ਜੇਕਰ ਆਪਾਂ ਗਰਮੀਆਂ ਦੇ ਵਿੱਚ ਦੇਸੀ ਘਿਓ ਕੱਢਦੇ ਹਾਂ ਤਾਂ ਗਰਮੀਆਂ ਦੇ ਵਿੱਚ ਮਲਾਈ ਦੇ ਵਿੱਚ ਠੰਡਾ ਪਾਣੀ ਪੈਂਦਾ ਹੈ, ਤਾਂ ਹੀ ਜਲਦੀ ਜਿਹੜਾ ਮੱਖਣ ਹੈ ਉਹ ਆਸਾਨੀ ਦੇ ਨਾਲ ਨਿਕਲ ਜਾਂਦਾ ਹੈ। ਦੇਖ ਸਕਦੇ ਹੋ ਤੁਸੀਂ, ਲੱਸੀ ਹੈ ਉਹ ਅਲੱਗ ਹੋ ਗਈ ਹੈ ਤੇ ਮੱਖਣ ਆਪਣਾ ਸਾਰਾ ਨਿਕਲ ਕੇ ਤਿਆਰ ਹੈ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਹੈਂਡ ਬਲੈਂਡਰ ਦੀ ਸਵਿਚ ਹੈ ਉਹਨੂੰ ਆਫ ਕਰ ਲੈਣਾ ਹੈ ਤੇ ਆਫ ਕਰਨੇ ਤੋਂ ਬਾਅਦ ਵਿੱਚ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਜਿਹੜਾ ਮੱਖਣ ਹੈ ਇਸ ਸਾਰੇ ਹੀ ਮੱਖਣ ਨੂੰ ਇਸ ਤਰ੍ਹਾਂ ਇਕੱਠਾ ਕਰ ਲੈਣਾ ਹੈ। ਦੇਖ ਸਕਦੇ ਹੋ ਤੁਸੀਂ, ਇਹ ਮੱਖਣ ਆਸਾਨੀ ਦੇ ਨਾਲ ਆਪਣੇ ਆਪ ਇਕੱਠਾ ਹੋ ਗਿਆ। ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਜਿਹੜੀ ਲੱਸੀ ਹੈ ਆਪਾਂ ਨੇ ਨਿਚੋੜ ਦੇਣੀ ਹੈ। ਇਹ ਲੱਸੀ ਨਿਚੋੜਨੀ ਜ਼ਰੂਰੀ ਹੈ, ਇਸ ਨਾਲ ਆਪਣਾ ਦੇਸੀ ਘਿਓ ਬਹੁਤ ਹੀ ਜਲਦੀ ਬਣ ਜਾਂਦਾ ਹੈ। ਜੇਕਰ ਇਹ ਲੱਸੀ ਵਿੱਚ ਹੀ ਰਹਿ ਜਾਂਦੀ, ਘਿਓ ਬਣਾਉਣ ਸਮੇਂ ਕਾਫੀ ਸਮਾਂ ਲੱਗ ਜਾਂਦਾ ਹੈ। ਸੋ ਇਹ ਦੇਖੋ, ਆਪਣਾ ਮੱਖਣ ਬਿਲਕੁਲ ਤਿਆਰ ਹੈ। ਇਸੇ ਤਰ੍ਹਾਂ ਜਿਹੜਾ ਰਹਿੰਦਾ ਮੱਖਣ ਹੈ ਉਹ ਵੀ ਆਪਾਂ ਇਸੇ ਤਰ੍ਹਾਂ ਨਿਚੋੜ ਲਵਾਂਗੇ। ਅੱਜ ਦੇਸੀ ਘਿਓ ਬਣਾ ਰਹੇ ਹਾਂ ਘਰ ਦੇ ਵਿੱਚ, ਇਹ ਇੱਕਦਮ ਦਾਣੇਦਾਰ ਘਿਓ ਬਣੇਗਾ ਤੇ ਇਸ ਦਾ ਜਿਹੜਾ ਟੇਸਟ ਹੈ ਇਹ ਬਾਕੀ ਹੀ ਦੇਸੀ ਘਿਓ ਦੇ ਨਾਲੋਂ ਬਿਲਕੁਲ ਅਲੱਗ ਟੇਸਟ ਆਏਗਾ। ਇਸ ਵਿੱਚ ਆਪਾਂ ਇੱਕ ਅਜਿਹੀ ਚੀਜ਼ ਮਿਕਸ ਕਰਾਂਗੇ। ਤੇ ਇਸ ਮੱਖਣ ਵਿੱਚੋਂ ਦੋ ਕੁ ਚਮਚ ਮੈਂ ਅਲੱਗ ਕੱਢ ਰਹੀ ਹਾਂ ਤੇ ਇਸ ਨੂੰ ਆਪਾਂ ਬਾਅਦ ਵਿੱਚ ਖਾਣੇ ਦੇ ਵਿੱਚ ਵਰਤ ਸਕਦੇ ਹਾਂ। ਜਿਹੜੀ ਲੱਸੀ ਬਚ ਗਈ ਹੈ ਉਸ ਨੂੰ ਹੁਣ ਆਪਾਂ ਕਿਸੇ ਅਲੱਗ ਭਾਂਡੇ ਦੇ ਵਿੱਚ ਪਾ ਲੈਂਦੇ ਹਾਂ। ਇਸ ਤੋਂ ਆਪਾਂ ਪਨੀਰ ਬਣਾਵਾਂਗੇ।
ਤੇ ਮੱਖਣ ਤਿਆਰ ਹੋਣ ਤੋਂ ਬਾਅਦ ਵਿੱਚ ਤੁਸੀਂ ਚਾਹੋ ਤਾਂ ਮੱਖਣ ਨੂੰ ਪਾਣੀ ਦੇ ਵਿੱਚ ਧੋ ਸਕਦੇ ਹੋ, ਇੱਕ ਤੋਂ ਦੋ ਪਾਣੀਆਂ ਦੇ ਵਿੱਚ, ਪਰ ਮੈਂ ਇਸ ਸਮੇਂ ਮੱਖਣ ਨੂੰ ਧੋਤਾ ਨਹੀਂ, ਇਸ ਨੂੰ ਘਿਓ ਬਣਾਉਣ ਦੇ ਲਈ ਰੱਖ ਦਿੱਤਾ ਹੈ। ਤੇ ਗੈਸ ਦੀ ਫਲੇਮ ਮੈਂ ਤੇਜ਼ 'ਤੇ ਰੱਖੀ ਹੈ। ਘਿਓ ਬਣਾਉਣ ਦੇ ਲਈ ਆਪਾਂ ਨੂੰ ਗੈਸ ਦੀ ਫਲੇਮ ਸਿਮ 'ਤੇ ਕਰਨੀ ਪੈਂਦੀ ਹੈ ਤੇ ਕਦੇ ਇਸ ਨੂੰ ਆਪਾਂ ਨੂੰ ਤੇਜ਼ ਕਰਨਾ ਪੈਂਦਾ। ਇਸ ਤਰ੍ਹਾਂ ਆਪਾਂ ਇਹ ਘਿਓ ਬਣਾਵਾਂਗੇ। ਸੋ ਜੀ ਅੱਜ ਦਾ ਇਹ ਹੈ ਸੀਕਰੇਟ, ਇਹ ਹੈ ਜੀ ਦਾਲਚੀਨੀ। ਜਦੋਂ ਵੀ ਮੱਖਣ ਮੈਲਟ ਹੋ ਜਾਵੇ, ਉਸ ਵਿੱਚ ਆਪਾਂ ਨੇ ਇਹ ਇੱਕ ਪੀਸ ਦਾਲਚੀਨੀ ਦਾ ਪਾ ਦੇਣਾ ਹੈ। ਇਹ ਅਗਰ ਤੁਸੀਂ ਘਿਓ ਦੇ ਵਿੱਚ ਦਾਲਚੀਨੀ ਪਾਉਂਦੇ ਹੋ ਤਾਂ ਇਸ ਦਾ ਜਿਹੜਾ ਟੇਸਟ ਹੈ ਇਹ ਬਿਲਕੁਲ ਅਲੱਗ ਹੋ ਜਾਂਦਾ ਹੈ ਦੇਸੀ ਘਿਓ ਦਾ, ਬਹੁਤ ਹੀ ਰਿਚ ਫਲੇਵਰ ਹੋ ਜਾਂਦਾ। ਜਿਹੜਾ ਘਿਓ ਹੈ ਉਹ ਬਿਲਕੁਲ ਦਾਣੇਦਾਰ ਬਣ ਕੇ ਤਿਆਰ ਹੋਏਗਾ। ਸੋ ਜੀ ਹੌਲੀ ਹੌਲੀ ਦੇਖ ਸਕਦੇ ਹੋ ਤੁਸੀਂ, ਮੈਂ ਇਸ ਨੂੰ ਸਿਮ 'ਤੇ ਵੀ ਕਰ ਰਹੀ ਹਾਂ ਗੈਸ ਨੂੰ ਤੇ ਹਾਈ 'ਤੇ ਵੀ ਕਰ ਰਹੀ ਹਾਂ। ਇਸ ਤਰ੍ਹਾਂ ਮੱਖਣ ਦੇ ਵਿੱਚੋਂ ਘਿਓ ਕੱਢ ਲੈਣਾ ਹੈ। ਤੇ ਦੇਸੀ ਘਿਓ ਬਣਾਉਣ ਵਿੱਚ ਬਹੁਤ ਜ਼ਿਆਦਾ ਸਮਾਂ ਨਹੀਂ ਲੱਗਦਾ, ਬਹੁਤ ਹੀ ਘੱਟ ਸਮੇਂ ਦੇ ਵਿੱਚ ਮੱਖਣ ਤੋਂ ਦੇਸੀ ਘਿਓ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਦਾਲਚੀਨੀ ਜੇਕਰ ਆਪਾਂ ਪਾਉਂਦੇ ਹਾਂ, ਇਸ ਦਾ ਇੱਕ ਫਾਇਦਾ ਹੋਰ ਹੈ, ਇਸ ਨਾਲ ਦੇਸੀ ਘਿਓ ਜਲਦੀ ਖਰਾਬ ਨਹੀਂ ਹੁੰਦਾ। ਘਿਓ ਹੁਣ ਬਣ ਕੇ ਤਿਆਰ ਹੋ ਗਿਆ ਤੇ ਹੁਣ ਗੈਸ ਦੀ ਫਲੇਮ ਆਪਾਂ ਬੰਦ ਕਰ ਦੇਣੀ ਹੈ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਜਾਣਾ, ਕਿਉਂਕਿ ਗੈਸ ਬੰਦ ਕਰਨੇ ਤੋਂ ਬਾਅਦ ਵੀ ਜਿਹੜਾ ਘਿਓ ਹੈ ਇਹ ਕਾਫੀ ਸਮੇਂ ਤੱਕ ਰਿੱਝਦਾ ਰਹਿੰਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀ ਘਿਓ ਦੀ ਪੌਣ ਹੈ ਪਹਿਲਾਂ ਚਿੱਟੀ ਸੀ, ਗੈਸ ਦੀ ਫਲੇਮ ਬੰਦ ਕਰਨੇ ਤੋਂ ਬਾਅਦ ਵਿੱਚ ਇਹ ਇਸ ਤਰ੍ਹਾਂ ਹਲਕੀ ਬਰਾਊਨ ਹੋ ਗਈ ਹੈ। ਦੇਸੀ ਘਿਓ ਠੰਡਾ ਹੋ ਗਿਆ ਸੀ, ਹੁਣ ਇਸ ਨੂੰ ਆਪਾਂ ਪੁਣ ਲੈਂਦੇ ਹਾਂ। ਛੇ ਤੋਂ ਸੱਤ ਦਿਨਾਂ ਦੀ ਮਲਾਈ ਸੀ, ਇਸ ਤੋਂ ਆਪਣਾ ਦੇਸੀ ਘਿਓ ਇੰਨਾ ਬਣ ਕੇ ਤਿਆਰ ਹੋ ਗਿਆ ਹੈ। ਜਿਹੜੀ ਤੁਹਾਨੂੰ ਅਲੱਗ ਝੱਗ ਦਿਖਦੀ ਹੈ, ਇਸ ਤੁਸੀਂ ਉਤਾਰ ਦੇਣੀ ਹੈ। ਸੋ ਇਹ ਦੇਸੀ ਘਿਓ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਤੇ ਜਿਹੜੀ ਇਹ ਘਿਓ ਦੀ ਪੌਣ ਬਚ ਗਈ ਹੈ, ਇਸ ਦਾ ਵੀ ਆਪਾਂ ਇਸਤੇਮਾਲ ਕਰਨਾ ਹੈ। ਤੇ ਹੁਣ ਮੈਂ ਤੁਹਾਨੂੰ ਅਗਲੇ ਦਿਨ ਦਾ ਜਿਹੜਾ ਇਹ ਘਿਓ ਹੈ ਇਹ ਦਿਖਾ ਰਹੀ ਹਾਂ। ਹੁਣ ਤੁਹਾਨੂੰ ਮੈਂ ਦਿਖਾ ਰਹੀ ਹਾਂ ਜਿਹੜਾ ਘਿਓ ਬਿਲਕੁਲ ਦਾਣੇਦਾਰ ਬਣ ਕੇ ਤਿਆਰ ਹੋਇਆ ਹੈ ਦਾਲਚੀਨੀ ਪਾਉਣ ਦੇ ਨਾਲ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਦਾਣੇਦਾਰ ਆਪਣਾ ਦੇਸੀ ਘਿਓ ਬਣ ਕੇ ਤਿਆਰ ਹੋਇਆ ਤੇ ਇਸ ਦਾ ਜਿਹੜਾ ਟੇਸਟ ਹੈ ਖਾਣੇ ਦੇ ਵਿੱਚ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ ਹੈ। ਜਿਸ ਕਿਸੇ ਨੂੰ ਵੀ ਦਾਲਚੀਨੀ ਦਾ ਟੇਸਟ ਪਸੰਦ ਨਹੀਂ ਹੈ ਤਾਂ ਉਹ ਬਿਲਕੁਲ ਥੋੜ੍ਹਾ ਟੁਕੜਾ ਵੀ ਇਸ ਘਿਓ ਦੇ ਵਿੱਚ ਪਾ ਸਕਦੇ ਹਨ। ਇਹ ਹੈ ਜੀ ਦਾਲਚੀਨੀ ਤੋਂ ਬਿਨਾਂ ਤਿਆਰ ਕੀਤਾ ਹੋਇਆ ਦੇਸੀ ਘਿਓ। ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਇਸੇ ਤਰ੍ਹਾਂ ਪਲੇਨ ਹੈ, ਕੋਈ ਦਾਣੇਦਾਰ ਨਹੀਂ ਹੈ। ਦੇਖ ਸਕਦੇ ਹੋ ਬਿਲਕੁਲ ਤੁਸੀਂ ਇਹ ਪਲੇਨ ਘਿਓ ਹੈ। ਸੋ ਜੀ ਇੰਨਾ ਫਰਕ ਹੈ, ਅਗਰ ਆਪਾਂ ਦਾਲਚੀਨੀ ਪਾਉਂਦੇ ਹਾਂ ਤਾਂ ਘਿਓ ਦੇ ਟੇਸਟ ਵਿੱਚ ਅਤੇ ਇਸ ਦੇ ਦੇਖਣੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਆ ਜਾਂਦਾ ਹੈ।
ਲੱਸੀ ਨੂੰ ਮੈਂ ਹੁਣ ਗੈਸ ਦੇ ਉੱਪਰ ਰੱਖ ਦਿੱਤਾ ਅਤੇ ਇਸ ਨੂੰ ਉਬਾਲੀ ਆਉਣ ਤੱਕ ਵੇਟ ਕਰਾਂਗੇ ਅਤੇ ਉਬਾਲੀ ਜਦੋਂ ਆ ਗਈ, ਇਸ ਵਿੱਚ ਨਿੰਬੂ ਦਾ ਸੱਤ ਆਪਾਂ ਨੇ ਐਡ ਕਰ ਦੇਣਾ ਅਤੇ ਇਸ ਦੀ ਜਗ੍ਹਾ ਤੁਸੀਂ ਨਿੰਬੂ ਦਾ ਰਸ ਹੈ ਉਹ ਵੀ ਪਾ ਸਕਦੇ ਹੋ। ਇਸ ਨਾਲ ਜਿਹੜਾ ਪਨੀਰ ਹੈ ਉਹ ਆਸਾਨੀ ਦੇ ਨਾਲ ਬਣ ਜਾਂਦਾ ਹੈ। ਇਸ ਲੱਸੀ ਦਾ ਕਈ ਲੋਕ ਦਹੀਂ ਵੀ ਬਣਾਉਂਦੇ ਨੇ, ਥੋੜ੍ਹਾ ਜਿਹਾ ਇਹਨੂੰ ਕੋਸਾ ਕਰਕੇ ਇਸ ਵਿੱਚ ਜਾਗ ਲਾ ਦਿੰਦੇ ਨੇ, ਪਰ ਆਪਾਂ ਇਸ ਦਾ ਪਨੀਰ ਬਣਾਵਾਂਗੇ। ਬਿਲਕੁਲ ਆਸਾਨੀ ਦੇ ਨਾਲ ਪਨੀਰ ਬਣ ਗਿਆ। ਇਸ ਦੇ ਵਿੱਚ ਮੈਂ ਠੰਡਾ ਪਾਣੀ ਪਾ ਲਿਆ ਸੀਗਾ ਅਤੇ ਇਸ ਨੂੰ ਆਪਾਂ ਹੁਣ ਪੁਣ ਲਵਾਂਗੇ। ਇਹ ਜਿਹੜੀ ਮਲਾਈ ਹੈ ਇਹ ਛੇ ਤੋਂ ਸੱਤ ਦਿਨ ਪੁਰਾਣੀ ਸੀ, ਤਾਂ ਕਰਕੇ ਇਸ ਦਾ ਜਿਹੜਾ ਪਨੀਰ ਬਣਾਇਆ ਆਪਾਂ ਨੇ ਇਹਦਾ ਟੇਸਟ ਵੀ ਠੀਕ ਹੋਏਗਾ, ਖਾਣ ਵਿੱਚ ਵੀ ਨਰਮ ਹੋਏਗਾ। ਜੇਕਰ ਆਪਾਂ ਦੋ ਹਫ਼ਤੇ ਜਾਂ ਇਸ ਤੋਂ ਉੱਪਰ ਇਕੱਠੀ ਕੀਤੀ ਹੋਈ ਕਰੀਮ ਦਾ ਘਿਓ ਕੱਢਦੇ ਹਾਂ ਤਾਂ ਉਸਦਾ ਜਿਹੜਾ ਪਨੀਰ ਹੈ ਉਹ ਉਸਦਾ ਟੇਸਟ ਠੀਕ ਨਹੀਂ ਹੋਵੇਗਾ, ਉਸਦਾ ਟੇਸਟ ਕੌੜਾ ਹੋ ਜਾਏਗਾ। ਇੱਕ ਕੌਲੀ ਪਨੀਰ ਦੀ ਨਿਕਲ ਆਈ ਹੈ ਅਤੇ ਹੁਣ ਇਸ ਦੀ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਪਨੀਰ ਦੀ ਭੁਰਜੀ ਬਣਾਉਣ ਲਈ ਇੱਥੇ ਮੈਂ ਤੜਕੇ ਦਾ ਸਮਾਨ ਕੱਟ ਲਿਆ। ਤੁਸੀਂ ਦੇਖ ਸਕਦੇ ਹੋ ਇੱਥੇ ਪਿਆਜ਼ ਲਿਆ ਮੈਂ, ਪਿਆਜ਼ ਇੱਕ ਵੱਡਾ ਪਿਆਜ਼ ਹੈ ਅਤੇ ਇੱਕ ਟਮਾਟਰ, ਥੋੜ੍ਹਾ ਜਿਹਾ ਅਦਰਕ ਅਤੇ ਥੋੜ੍ਹਾ ਜਿਹਾ ਲਸਣ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਅਤੇ ਇਸ ਦੇ ਨਾਲ ਜਿਹੜਾ ਆਪਣਾ ਪਨੀਰ ਹੈ ਇਹ ਆਪਾਂ ਲੱਸੀ ਚੋਂ ਕੱਢਿਆ ਉਹ, ਅਤੇ ਥੋੜ੍ਹਾ ਜਿਹਾ ਆਪਾਂ ਕੱਟ ਲੈਣਾ ਹਰਾ ਧਨੀਆ। ਸੋ ਜੀ ਤੜਕੇ ਵੱਲ ਵੱਧਦੇ ਹਾਂ ਆਪਾਂ। ਤੜਕਾ ਲਾਉਣ ਦੇ ਲਈ ਮੈਂ ਸਰ੍ਹੋਂ ਦਾ ਤੇਲ ਇਸਤੇਮਾਲ ਕਰ ਰਹੀ ਹਾਂ। ਇੱਕ ਤੇਲ ਗਰਮ ਹੋਣ ਤੋਂ ਬਾਅਦ ਵਿੱਚ ਜੀਰਾ ਪਾ ਦੇਣਾ ਹੈ ਅਤੇ ਜੀਰਾ ਬਰਾਊਨ ਹੋਣ ਤੋਂ ਬਾਅਦ ਵਿੱਚ ਅਦਰਕ ਅਤੇ ਲਸਣ ਪਾ ਦਿੱਤਾ ਹੈ। ਹੁਣ ਇਸ ਨੂੰ ਆਪਾਂ ਹਿਲਾ ਦਿੰਦੇ ਹਾਂ ਅਤੇ ਹਲਕਾ ਗੋਲਡਨ ਕਲਰ ਆਉਣ 'ਤੇ ਇਸ ਵਿੱਚ ਆਪਾਂ ਪਿਆਜ਼ ਐਡ ਕਰ ਦਿੰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਇੱਕ ਕਰੀਮ ਤੋਂ ਆਪਾਂ ਅਲੱਗ-ਅਲੱਗ ਚੀਜ਼ਾਂ, ਉਹ ਵੀ ਸਵਾਦਿਸ਼ਟ ਚੀਜ਼ਾਂ ਬਣਾ ਰਹੇ ਹਾਂ। ਦੇਖ ਸਕਦੇ ਹੋ ਹੁਣ ਤੁਸੀਂ ਪਨੀਰ ਆਪਾਂ ਨੇ ਜੋ ਲੱਸੀ 'ਚੋਂ ਬਣਾਇਆ ਉਸਦੇ ਤੜਕੇ ਦੀ ਤਿਆਰੀ ਹੋ ਰਹੀ ਹੈ। ਸੋ ਪਿਆਜ਼ ਆਪਣੇ ਹੋ ਗਏ ਨੇ, ਇਸ ਤੋਂ ਬਾਅਦ ਵਿੱਚ ਆਪਾਂ ਟਮਾਟਰ ਪਾਵਾਂਗੇ। ਟਮਾਟਰ ਨੂੰ ਆਪਾਂ ਸੋਫਟ ਹੋਣ ਤੱਕ ਪਕਾਵਾਂਗੇ। ਸਵਾਦ ਅਨੁਸਾਰ ਨਮਕ ਪਾ ਰਹੀ ਹਾਂ, ਇਸ ਨਾਲ ਟਮਾਟਰ ਜਲਦੀ ਸੋਫਟ ਹੋ ਜਾਂਦੇ ਨੇ। ਅਤੇ ਇਸ ਨੂੰ ਆਪਾਂ ਮਿਕਸ ਕਰ ਦਿੰਨੇ ਹਾਂ। ਇਸ ਤੋਂ ਬਾਅਦ ਵਿੱਚ ਆਪਾਂ ਜਿਹੜੇ ਮਸਾਲੇ ਪਾ ਲੈਂਦੇ ਹਾਂ। ਇਸ ਵਿੱਚ ਮੈਂ ਹਰੀ ਮਿਰਚ ਪਾ ਰਹੀ ਹਾਂ, ਥੋੜ੍ਹੀ ਜਿਹੀ ਪਾ ਰਹੀ ਹਾਂ ਹਲਦੀ ਅਤੇ ਥੋੜ੍ਹੀ ਜਿਹੀ ਪਾ ਦਿੰਦੇ ਹਾਂ ਕਾਲੀ ਮਿਰਚ ਦਾ ਪਾਊਡਰ ਅਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਜਦੋਂ ਵੀ ਆਪਾਂ ਨੇ ਹਲਦੀ ਦਾ ਇਸਤੇਮਾਲ ਕਰਨਾ, ਉਸ ਦੇ ਨਾਲ ਜਿਹੜੀ ਕਾਲੀ ਮਿਰਚ ਦਾ ਪਾਊਡਰ ਹੈ ਉਹ ਵੀ ਥੋੜ੍ਹਾ ਜਿਹਾ ਪਾ ਦੇਣਾ ਚਾਹੀਦਾ, ਤਾਂ ਹੀ ਜਿਹੜੇ ਹਲਦੀ ਦੇ ਸੰਪੂਰਨ ਗੁਣ ਹੈ ਉਹ ਆਪਾਂ ਨੂੰ ਮਿਲਦੇ ਨੇ। ਸੋ ਜੀ ਇਸ ਤੋਂ ਬਾਅਦ ਵਿੱਚ ਜਿਹੜਾ ਪਨੀਰ ਆਪਾਂ ਕੱਢਿਆ ਸੀਗਾ ਉਹ ਐਡ ਕਰ ਦਿੰਦੇ ਹਾਂ। ਇਸ ਵਿੱਚ ਮੈਂ ਪਾਣੀ ਨਹੀਂ ਐਡ ਕਰ ਰਹੀ ਅਤੇ ਇਸ ਨੂੰ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੁਸੀਂ ਚਾਹੋ ਤਾਂ ਤੜਕੇ ਦੇ ਵਿੱਚ ਹਰੇ ਮਟਰ ਵੀ ਪਾ ਸਕਦੇ ਹੋ, ਉਹ ਵੀ ਇਸ ਵਿੱਚ ਬਹੁਤ ਹੀ ਸਵਾਦਿਸ਼ਟ ਲੱਗਦੇ ਹੋ।
ਦੇਖ ਸਕਦੇ ਹੋ ਤੁਸੀਂ ਆਪਣੀ ਭੁਰਜੀ ਕਿੰਨੀ ਜ਼ਿਆਦਾ ਸਵਾਦਿਸ਼ਟ ਲੱਗ ਰਹੀ ਹੈ। ਤੇ ਹੁਣ ਇਸ ਵਿੱਚ ਆਪਾਂ ਹਰਾ ਧਨੀਆ ਪਾ ਦਿੰਨੇ ਆ। ਲਓ ਜੀ, ਆਪਣੀ ਪਨੀਰ ਦੀ ਭੁਰਜੀ ਬਿਲਕੁਲ ਬਣ ਕੇ ਤਿਆਰ ਹੈ। ਇਹ ਪਨੀਰ ਬਹੁਤ ਹੀ ਜ਼ਿਆਦਾ ਸੌਫਟ ਹੁੰਦਾ ਹੈ ਤੇ ਟੇਸਟ ਵੀ ਇਸ ਦਾ ਬਹੁਤ ਹੀ ਵਧੀਆ ਹੁੰਦਾ ਹੈ। ਦੇਖ ਸਕਦੇ ਹੋ ਤੁਸੀਂ, ਮਲਾਈ ਤੋਂ ਆਪਾਂ ਨੇ ਦੇਸੀ ਘਿਓ ਤਿਆਰ ਕੀਤਾ ਹੈ, ਮੱਖਣ ਵੀ ਬਣ ਗਿਆ ਹੈ ਤੇ ਪਨੀਰ ਵੀ ਬਣ ਗਿਆ ਹੈ। ਹੁਣ ਇਸ ਤੋਂ ਬਾਅਦ ਵਿੱਚ ਆਪਾਂ ਨੈਕਸਟ ਸਟੈਪ ਵੱਲ ਵਧਦੇ ਹਾਂ। ਹੁਣ ਜਿਹੜੀ ਘਿਓ ਦੀ ਪੌਣ ਬਚੀ ਹੈ, ਉਸ ਨੂੰ ਇਸਤੇਮਾਲ ਕਰਨਾ, ਉਸ ਨੂੰ ਆਪਣੇ ਵੇਸਟ ਨਹੀਂ ਕਰਨਾ। ਉਸ ਦੇ ਲਈ ਮੈਂ ਬੇਸਣ ਲੈ ਲਿਆ। ਬੇਸਣ ਦੀ ਜਗ੍ਹਾ ਤੁਸੀਂ ਕਣਕ ਦਾ ਆਟਾ ਵੀ ਪਾ ਸਕਦੇ ਹੋ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਤੇ ਇਸ ਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਸ ਦਾ ਕਲਰ ਚੇਂਜ ਹੋ ਜਾਵੇ ਤੇ ਇਸ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇ। ਫਲੇਮ ਮੈਂ ਸਿਮ 'ਤੇ ਕੀਤੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਬੇਸਣ ਦਾ ਰੰਗ ਹੈ ਜਿਹੜਾ ਉਹ ਚੇਂਜ ਹੋ ਗਿਆ। ਹੁਣ ਇਸੇ ਹੀ ਸਟੇਜ 'ਤੇ ਆਪਾਂ ਜਿਹੜੀ ਘਿਓ ਦੀ ਪੌਣ ਹੈ, ਜੋ ਆਪਾਂ ਨੇ ਪੁਣ ਕੇ ਘਿਓ ਦੇ ਵਿੱਚੋਂ ਕੱਢੀ ਸੀ, ਉਹ ਇਸ ਵਿੱਚ ਐਡ ਕਰ ਦਿੰਨੇ ਹਾਂ। ਇਸ ਦੀਆਂ ਮੈਂ ਪਿੰਨੀਆਂ ਬਣਾਉਣ ਲੱਗੀ ਹਾਂ ਤੇ ਤੁਸੀਂ ਚਾਹੋ ਤਾਂ ਇਸ ਦਾ ਇਸਤੇਮਾਲ ਸਬਜ਼ੀ ਵਿੱਚ ਕਰ ਸਕਦੇ ਹੋ। ਸਬਜ਼ੀ ਵਿੱਚ ਵੀ ਇਸ ਦਾ ਟੇਸਟ ਵਧੀਆ ਲੱਗਦਾ ਘਿਓ ਦੀ ਪਾਉਣ ਦਾ, ਜਾਂ ਫਿਰ ਇਸ ਦੇ ਪਰੌਂਠੇ ਵੀ ਬਣ ਸਕਦੇ ਨੇ, ਜਾਂ ਫਿਰ ਇਸ ਨੂੰ ਸਿੰਪਲ ਸ਼ੱਕਰ ਦੇ ਵਿੱਚ ਪਾ ਕੇ ਇਸ ਦਾ ਆਨੰਦ ਮਾਣ ਸਕਦੇ ਹੋ। ਸੋ ਲਓ ਜੀ, ਇਸ ਤੋਂ ਬਾਅਦ ਵਿੱਚ ਮੈਂ ਥੋੜ੍ਹੀ ਜਿਹੀ ਇਸ ਵਿੱਚ ਪਾ ਦਿੱਤੀ ਹੈ ਸ਼ੱਕਰ ਤੇ ਹੁਣ ਇਹਨੂੰ ਮਿਕਸ ਕਰ ਦਿੰਨੇ ਆ। ਤੇ ਸ਼ੱਕਰ ਦੀ ਥਾਂ ਤੁਸੀਂ ਬੂਰਾ ਖੰਡ ਹੁੰਦੀ ਹੈ, ਉਸ ਨੂੰ ਵੀ ਇਸਤੇਮਾਲ ਕਰ ਸਕਦੇ ਹੋ। ਉਸ ਦਾ ਟੇਸਟ ਵੀ ਇਹਨਾਂ ਵਿੱਚ ਬਹੁਤ ਵਧੀਆ ਲੱਗਦਾ ਹੈ। ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ। ਇਸ ਤੋਂ ਬਾਅਦ ਵਿੱਚ ਹੁਣ ਥੋੜ੍ਹੇ ਮੈਂ ਡਰਾਈ ਫਰੂਟਸ ਕੱਟੇ ਨੇ ਤੇ ਇਹ ਵੀ ਇਸ ਵਿੱਚ ਮਿਕਸ ਕਰ ਦਿੰਨੇ ਆ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਨੇ ਆ। ਤੇ ਲਓ ਜੀ, ਮਟੀਰੀਅਲ ਆਪਣਾ ਬਿਲਕੁਲ ਠੰਡਾ ਹੋ ਗਿਆ, ਹਲਕਾ ਗਰਮ ਹੈ ਤੇ ਹੁਣ ਇਸ ਦੀਆਂ ਪਿੰਨੀਆਂ ਵੱਟਣ ਲੱਗੀਆਂ। ਤੁਸੀਂ ਚਾਹੋ ਤਾਂ ਇਸ ਨੂੰ ਇਸੇ ਤਰ੍ਹਾਂ ਹੀ ਪੰਜੀਰੀ ਦੀ ਤਰ੍ਹਾਂ ਖਾ ਸਕਦੇ ਹੋ, ਪਰ ਮੈਂ ਇਸ ਦੀਆਂ ਪਿੰਨੀਆਂ ਵੱਟ ਰਹੀ ਹਾਂ। ਇਸ ਦੀਆਂ ਪਿੰਨੀਆਂ ਵੀ ਆਸਾਨੀ ਦੇ ਨਾਲ ਬਣ ਜਾਂਦੀਆਂ ਨੇ। ਇਸ ਤਰ੍ਹਾਂ ਹੌਲੀ ਹੌਲੀ ਕਰਕੇ ਆਪਾਂ ਨੇ ਸਾਰੀ ਮਟੀਰੀਅਲ ਦੀਆਂ ਪਿੰਨੀਆਂ ਵੱਟ ਲੈਣੀਆਂ। ਸੋ ਤੁਸੀਂ ਦੇਖ ਸਕਦੇ ਹੋ ਮਲਾਈ ਦੇ ਨਾਲ ਆਪਾਂ ਅੱਗੇ ਇਸ ਤੋਂ ਕਿੰਨੀਆਂ ਸਾਰੀਆਂ ਰੈਸਪੀਜ਼ ਬਣਾਈਆਂ ਨੇ। ਸਾਰੀ ਹੀ ਰੈਸਪੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀਆਂ ਨੇ। ਤੁਸੀਂ ਘਰ ਵਿੱਚ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਇਹਨਾਂ ਦਾ ਟੇਸਟ ਖੋਏ ਦੀ ਪਿੰਨੀਆਂ ਦੀ ਤਰ੍ਹਾਂ ਹੁੰਦਾ ਤੇ ਹੈਵੀ ਹੁੰਦੀ ਹੈ, ਤਾਂ ਕਰਕੇ ਮੈਂ ਇਹਨਾਂ ਨੂੰ ਛੋਟਾ ਛੋਟਾ ਹੀ ਵੱਟ ਰਹੀ ਹਾਂ। ਤੇ ਲਓ ਜੀ, ਆਪਣੀ ਪਿੰਨੀਆਂ ਵੀ ਬਣ ਕੇ ਬਿਲਕੁਲ ਤਿਆਰ ਨੇ। ਤੇ ਲਓ ਜੀ, ਇੱਕ ਮਲਾਈ ਤੋਂ ਹੀ ਆਪਾਂ ਨੇ ਇਹ ਚਾਰ ਅਲੱਗ-ਅਲੱਗ ਰੈਸਪੀਜ਼ ਬਣਾਈਆਂ ਤੇ ਇਹ ਚਾਰੋਂ ਹੀ ਰੈਸਪੀਜ਼ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀਆਂ ਨੇ। ਗੱਲ ਕਰਦੇ ਹਾਂ ਦੇਸੀ ਘਿਓ ਦੀ। ਘਿਓ ਦਾ ਟੇਸਟ ਬਹੁਤ ਹੀ ਜ਼ਿਆਦਾ ਡਿਫਰੈਂਟ ਹੋਏਗਾ ਅਗਰ ਤੁਸੀਂ ਇਸ ਵਿੱਚ ਦਾਲਚੀਨੀ ਪਾਓਗੇ ਤੇ ਠੰਡਾ ਹੋਣ ਤੋਂ ਬਾਅਦ ਇਹ ਬਿਲਕੁਲ danedar ਬਣ ਜਾਏਗਾ। ਇਸ ਤੋਂ ਬਾਅਦ ਵਿੱਚ ਫਰੈਸ਼ ਮੱਖਣ ਹੈ। ਫਰੈਸ਼ ਮੱਖਣ ਨੂੰ ਤੁਸੀਂ ਆਪਣੇ ਖਾਣੇ ਦੇ ਵਿੱਚ ਵਰਤ ਸਕਦੇ ਹੋ ਤੇ ਇਸ ਦਾ ਟੇਸਟ ਵੀ ਵਧੀਆ ਆਏਗਾ।
ਜਿਹੜੀ ਆਪਣੀ ਇਹ ਪਿੰਨੀ ਹੈ, ਪਿੰਨੀਆਂ ਦਾ ਟੇਸਟ ਖੋਏ ਦੀ ਪਿੰਨੀਆਂ ਦੇ ਵਰਗਾ ਹੁੰਦਾ। ਇਹਨੂੰ ਇਹਦੇ ਵਿੱਚ ਥੋੜ੍ਹਾ ਡਰਾਈ ਫਰੂਟਸ ਪਾਉਣ ਤੋਂ ਬਾਅਦ ਇਸ ਦਾ ਟੇਸਟ ਹੋਰ ਵੀ ਵੱਧ ਜਾਂਦਾ। ਅਤੇ ਇਸ ਤੋਂ ਬਾਅਦ ਵਿੱਚ ਜਿਹੜਾ ਪਨੀਰ ਹੈ, ਪਨੀਰ ਦੀ ਭੁਰਜੀ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣੀ ਹੈ। ਮਲਾਈ ਤੋਂ ਹੀ ਆਪਾਂ ਨੇ ਇਹ ਚਾਰ ਚੀਜ਼ਾਂ ਤਿਆਰ ਕਰ ਲਈਆਂ ਨੇ। ਅਤੇ ਜੇਕਰ ਤੁਸੀਂ ਘਿਓ ਬਣਾਉਂਦੇ ਸਮੇਂ ਵੀ ਦਾਲਚੀਨੀ ਦਾ ਇਸਤੇਮਾਲ ਕਰਦੇ ਹੋ, ਛੋਟਾ ਜਿਹਾ ਟੁਕੜਾ ਪਾ ਦਿੰਦੇ ਹੋ, ਦੇਖੋਗੇ ਕਿ ਇਸ ਦਾ ਜਿਹੜਾ ਦੇਸੀ ਘਿਓ ਦਾ ਟੇਸਟ ਹੈ, ਇਹਦਾ ਕਿੰਨਾ ਜ਼ਿਆਦਾ ਫਰਕ ਪੈ ਗਿਆ ਪਹਿਲਾਂ ਨਾਲੋਂ ਅਤੇ ਘਿਓ ਦਾਣੇਦਾਰ ਹੋ ਗਿਆ। ਅਤੇ ਇਸ ਤੋਂ ਬਾਅਦ ਵਿੱਚ ਘਿਓ ਦੇ ਲਾਸਟ ਤੱਕ ਇਸ ਦੀ ਕੋਈ ਵੀ ਚੀਜ਼ ਜਿਹੜੀ ਉਹ ਖਰਾਬ ਨਹੀਂ ਹੁੰਦੀ ਜਾਂ ਵੇਸਟ ਨਹੀਂ ਹੁੰਦੀ, ਸਾਰੀ ਚੀਜ਼ਾਂ ਦਾ ਆਪਾਂ ਨੇ ਇਸਤੇਮਾਲ ਕੀਤਾ। ਸੋ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰ੍ਹਾਂ ਦੇਸੀ ਘਿਓ ਬਣਾਉਣਾ। ਰੈਸਪੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।